100 ਰੁਪਏ ਦਾ ਸੂਟ ਦਿੰਦੇ ਹੋ?
ਭਾਈ, 50 ਰੁਪਏ ਕਰਤਾ ਯਾਰ। ਗਲਾ ਗਲਾ ਹੀ ਬੰਦ।
ਕੀ ਹੋਇਆ ਆਵਾਜ਼ ਨੂੰ? ਰੌਲਾ ਪਾ ਪਾ ਗਲਾ ਬਹਿ ਗਿਆ।
ਆਓ ਤੁਹਾਨੂੰ ਦਿਖਾਵਾਂ।
ਉਹ ਲਹਿੰਗਾ 50 ਰੁਪਏ ਦਾ, 50 ਰੁਪਏ ਦਾ ਲਹਿੰਗਾ। ਬਾਬੇ ਨੇ ਪਾਤਾ ਮੀਂਹ ਲਹਿੰਗਿਆਂ ਦਾ। ਫੜ ਲਓ, ਫੜ ਲਓ, ਫੜ ਲਓ। ਗੌਨ ਵੀ 50 ਰੁਪਏ ਚ, ਉਹ ਗੌਨ ਵੀ 50 ਰੁਪਏ ਚ, 50 ਰੁਪਏ ਚ ਗੌਨ ਦੇਤਾ, ਜਿਹੜਾ 2500 3000 ਦਾ ਬਾਜ਼ਾਰ ਦਾ ਰੇਟ ਆ।
50 ਰੁਪਏ।
ਲੜ ਪਈਆਂ ਬੁੜੀਆਂ, ਲੜ ਪਈਆਂ। ਉਹ ਆਹ ਦੇਖੋ, ਲਹਿੰਗੇ ਦੇ ਪੰਗੇ ਪਾ ਦੇ ਭਰਾਵਾ। ਉਹ ਦੇਖਿਓ ਕਿਤੇ ਆਪਣੇ ਸੱਟ ਨਾ ਲਵਾ ਲਿਓ।
50 ਰੁਪਏ, 50 ਰੁਪਏ, 50 ਰੁਪਏ। ਆ ਕੰਬਲ ਬਾਜ਼ਾਰ 'ਚ 500 ਰੁਪਏ ਦਾ।
ਹਾਂਜੀ।
ਇੱਥੇ 100 ਰੁਪਏ ਦਾ।
100 ਰੁਪਏ ਦਾ ਕੰਬਲ।
ਬਹੁਤ ਵਧੀਆ ਸੂਟ ਆ ਜੀ, ਨਜ਼ਾਰਾ।
50 ਰੁਪਏ ਦਾ ਸੂਟ।
50 ਰੁਪਏ ਦਾ ਜੀ। 50, 50 ਰੁਪਏ, 50 ਰੁਪਏ।
ਆਹ ਦੇਖੋ, ਪੂਰੇ ਪੰਜਾਬ ਦਾ ਧਮਾਕਾ ਆ, 50 50 ਰੁਪਏ ਸੂਟ ਦੇ ਰਹੇ ਆ। ਆ ਜੈਕਟ ਚੈੱਕ ਕਰ ਲਓ, 500 ਰੁਪਈਆ ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੇ 50 ਰੁਪਏ। 50 ਰੁਪਏ ਦੀ ਆਹ ਜੈਕਟ ਵੀ ਇੱਥੇ ਦੇਈ ਜਾਂਦੇ ਆ। ਆਹ 50 ਰੁਪਏ ਦਾ ਸੂਟ ਲਿਆ ਤੁਸੀਂ?
ਹਾਂਜੀ, ਠੀਕ ਹੈ।
ਕੋਈ ਕਿਤੇ ਮਿਲ ਜੂ 50 ਰੁਪਏ ਦਾ ਸੂਟ?
ਨਹੀਂ, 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 ਕਿਤੋਂ ਨਹੀਂ ਮਿਲਣਾ ਜੀ।
ਦੱਸੋ ਜਿਹੜੇ ਲੋਕ ਅਜੇ ਨਹੀਂ ਆਏ, ਉਹਨਾਂ ਨੂੰ ਦੱਸੋ ਵੀ ਇੱਥੇ ਕੀ ਫਾਇਦਾ ਹੋ ਰਿਹਾ।
ਨਹੀਂ ਜੀ, ਬਹੁਤ ਫਾਇਦਾ, ਬਹੁਤ ਵਧੀਆ ਆ ਜੀ।
ਕਪੂਰਥਲੇ ਤੋਂ ਆਏ ਹੋ, ਕਿੰਨੇ ਸੂਟ ਲਏ ਅੱਜ?
ਭਾਜੀ, 20 25 25 ਸੂਟ ਆ।
25 ਸੂਟ, 25 ਸੂਟ ਲਏ ਕਿੰਨੇ ਦੇ ਆ?
ਇਹ ਭਾਜੀ 3600 ਰੁਪਏ ਦੇ।
3600 ਰੁਪਏ ਦੇ 25 ਸੂਟ ਲੈ ਲਏ ਆ।
ਹਾਂਜੀ।
ਆ ਬਿੱਲ ਸਾਨੂੰ ਅਸੀਂ ਦਿਖਾਈ ਜਾਂਦੇ ਆ, ਕਸਟਮਰ ਇੱਥੇ ਬੈਠੇ ਆ, 25 ਸੂਟ 3600 ਰੁਪਏ ਦੇ ਲੈ ਲਏ।
ਮੈਂ ਕਪੂਰਥਲੇ ਤੋਂ।
ਕਪੂਰਥਲਾ।
ਪਠਾਨਕੋਟ ਭਾਜੀ।
ਆਪਾਂ
ਮੋਗੇ ਤੋਂ ਜੀ।
ਵੱਡੇ ਵੀਰ, ਇਹ ਦੱਸ, ਸੂਟ ਪੂਰੇ ਦਿੱਤੇ ਆ ਨਾ?
ਹਾਂਜੀ, ਹਾਂਜੀ।
ਕੱਪੜਾ ਪੂਰਾ ਹੈ ਨਾ?
ਹਾਂਜੀ ਭਾਜੀ।
ਜੈਕਟਾਂ 50 50 ਰੁਪਏ ਮਿਲੀਆਂ?
ਭਾਜੀ, ਨਜ਼ਾਰਾ ਆ ਗਿਆ ਜੀ।
ਆ ਦੇਖੋ, 1000, 1100, 1200 ਦਾ ਬਾਜ਼ਾਰ ਜਿਹੜਾ ਇੱਕ ਸੂਟ ਆ, ਇੱਥੇ 1000 ਦੇ ਤਿੰਨ ਕਰਤੇ ਆ। 333 ਰੁਪਏ ਦਾ ਸੂਟ ਲੈ ਗਿਆ। ਪਟਿਆਲੇ ਤੋਂ। ਕਿੱਦਾਂ ਲੱਗ ਰਿਹਾ ਕੱਪੜਾ?
ਬਹੁਤ ਵਧੀਆ ਹੈ।
ਰੇਟ ਸਹੀ ਲੱਗ ਰਿਹਾ? ਤੁਸੀਂ ਕਿੱਥੋਂ ਆਏ ਹੋ?
ਦੀਵਾਲੀਆਂ।
ਦੀਵਾਲੀ ਤੋਂ ਆਏ ਹੋ। ਕਿੱਦਾਂ ਰੇਟ ਲੱਗ ਰਿਹਾ?
ਹਾਂਜੀ, ਬਹੁਤ ਅੱਛੇ ਕੱਪੜੇ ਇੱਥੋਂ ਮਿਲਦੇ ਆ ਬਾਬਾ ਜੀ ਦੀ ਹੱਟੀ ਤੋਂ। ਤੁਸੀਂ ਆ ਸਕਦੇ ਹੋ ਉਸ ਹੱਟੀ ਤੇ, ਜਮਸ਼ੇਰ ਖਾਸ।
ਆ ਚੈੱਕ ਕਰ ਲਓ, ਇਹ ਸੂਟ ਸਿਰਫ
1000 ਰੁਪਏ ਦੇ ਤਿੰਨ।
1000 ਦੇ ਤਿੰਨ ਸੂਟ ਆ ਜਿਹੜੇ 12 1200 ਦੇ ਮਿਲਦੇ ਆ। ਕਿੰਨੇ ਕਿੰਨੇ ਵਾਲੇ ਸੂਟ? 50 ਰੁਪਏ ਦਾ ਸੂਟ ਲਿਆ?
50 ਵਾਲੇ, 1000 ਵਾਲੇ, ਸਾਰੇ ਲਏ ਆ।
1000 ਦੇ ਤਿੰਨ ਸੂਟ ਲਏ ਆ?
ਹਾਂਜੀ।
ਇਹ ਰੇਟ ਕੋਈ ਦੇ ਦੂ ਹੋਰ ਕੋਈ?
ਨਹੀਂ, ਨਹੀਂ।
ਪੱਕੀ ਗੱਲ ਆ? ਸਾਰਾ ਪੰਜਾਬ ਘੁੰਮ ਲਓ, ਰੇਟ ਹੈ ਨਹੀਂ ਨਾ ਕਿਤੇ। ਉਹ ਲਹਿੰਗਾ ਨਹੀਂ ਰਿਹਾ ਮਹਿੰਗਾ, 5-5 ਹਜ਼ਾਰਾਂ ਲਹਿੰਗਾ 50 ਰੁਪਏ ਚ। ਚੱਕ ਲਓ ਚੱਕ।
ਕਿੱਥੋਂ?
ਲੁਧਿਆਣੇ ਸੇ।
ਕਿੰਨੇ ਪੀਸ ਲਿੱਤੇ?
16 ਪੀਸ।
ਜੈਕਟਾਂ ਕਿੰਨੀਆਂ ਲਿੱਤੀਆਂ?
ਜੈਕਟਾਂ ਲਿੱਤੀ ਜੀ 15 16।
16 जैकेटें ली?
हाँ जी।
कितने की?
50 ਰੁਪਏ ਦੀ ਇੱਕ।
लुधियाना होजरी है।
हाँ जी।
मिलती है 50 रुपए?
नहीं मिलती।
ਇਹਦਾ 5-500 ਵਾਲੀਆਂ ਜੈਕਟਾਂ ਦੇਖੋ।
50 50 ਰੁਪਏ।
ਦੇਖੋ, 5-500 ਵਾਲੀਆਂ ਜੈਕਟਾਂ 50-50 ਰੁਪਏ ਚ, 50 ਰੁਪਏ ਚ।
ਖੁਸ਼ ਹੈ ਜੀ।
ਹੱਸ ਕੇ ਵਿਖਾ।
ਹੱਸ ਕੇ ਦਿਖਾਇਆ ਜੀ।
ਬੜੇ ਵਧੀਆ ਕੱਪੜੇ ਮਿਲੇ ਆ ਤੇ ਜਿੱਦਾਂ ਦੇ ਸਾਨੂੰ ਚਾਹੁੰਦੇ ਸੀ, ਸਾਨੂੰ ਉਦਾਂ ਦੇ ਹੀ ਮਿਲੇ।
ਐਦਾਂ ਸਸਤਾ ਕੱਪੜਾ ਕੋਈ ਦੇ ਦੂ ਹੋਰ ਕੋਈ?
ਨਹੀਂ ਜੀ, ਨਹੀਂ, ਨਹੀਂ।
50 ਰੁਪਏ ਲਹਿੰਗਾ ਮਿਲ ਗਿਆ?
50 ਰੁਪਏ ਲਹਿੰਗਾ।
ਸੂਟ ਮਿਲਿਆ 50 ਰੁਪਏ ਦਾ?
ਸੂਟ ਵੀ 50 ਰੁਪਏ ਦਾ।
ਹੋਰ ਕੀ ਕੀ ਲੈ ਲਿਆ?
ਬਸ ਸੂਟ ਖਰੀਦੇ, ਚੁੰਨੀਆਂ ਲੈ ਲਈਆਂ।
ਆਹ ਕੋਈ ਮਾਈ ਦਾ ਲਾਲ ਦੇ ਦੂ 50 ਰੁਪਏ ਚ? ਪੱਕੀ ਗੱਲ ਆ?
ਪੱਕੀ ਗੱਲ।
500 ਚ ਵੀ ਨਹੀਂ ਕਿਸੇ ਦੇਣਾ ਵੈਸੇ, 1000 ਚ ਵੀ ਨਹੀਂ ਦੇਣਾ।
ਬਾਬਾ ਜੀ 10 ਤਰੀਕ ਤੱਕ ਇਦਾਂ ਹੀ ਚੱਲੂ ਨਾ ਕੰਮ?
10 ਤਰੀਕ ਤੱਕ ਦੁਕਾਨ ਇੱਥੇ ਹੈ, ਸਾਰੇ ਸੂਟ 50 ਰੁਪਏ ਹੈ। 10 ਤਰੀਕ ਤੱਕ ਜਦੋਂ ਮਰਜ਼ੀ ਆ ਜਾਓ, ਲੈ ਜਾਓ। ਸਟਾਕ ਬਹੁਤ ਪਿਆ, 50 ਰੁਪਏ ਲੈ ਜਾਓ। 13 ਤਰੀਕ ਨੂੰ ਸਾਰੇ ਜ਼ਰੂਰ ਆਣਾ ਨਵੀਂ ਦੁਕਾਨ ਤੇ ਆਸ਼ੀਰਵਾਦ ਦੇਣ ਲਈ।
ਸੋ 13 ਅਗਸਤ ਨੂੰ ਬੱਸ ਅੱਡੇ ਸਾਹਮਣੇ ਬਾਬੇ ਦੀ ਹੱਟੀ ਦੀ ਓਪਨਿੰਗ ਹੋ ਜਾਣੀ ਆ, ਉੱਥੇ ਆ ਜਾਓ ਤੇ ਲੈ ਜਾਓ। ਚਲੋ ਜੀ, ਬਾਬੇ ਦੀ ਹੱਟੀ ਤੇ ਆ ਗਏ ਆ, ਸਿਰਫ 5 ਦਿਨ ਰਹਿ ਗਏ ਆ, 10 ਅਗਸਤ ਤੱਕ ਫਾਇਦੇ ਹੋਣੇ ਆ। 13 ਅਗਸਤ ਨੂੰ ਦੁਕਾਨ ਖੋਲ ਜਾਣੀ ਜਲੰਧਰ ਬਾਬੇ ਦੀ ਹੱਟੀ ਤੇ। 100-100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ ਦਿੰਦੇ ਹੋ
ਭਾਈ? 50 ਰੁਪਏ ਕਰਤਾ ਯਾਰ। ਗਲਾ ਹੀ ਬੰਦ, ਗਲਾ ਹੀ ਬੰਦ।
ਕੀ ਹੋਇਆ ਆਵਾਜ਼ ਨੂੰ? ਰੌਲਾ ਪਾ ਪਾ ਗਲਾ ਬਹਿ ਗਿਆ।
ਆਓ ਤੁਹਾਨੂੰ ਦਿਖਾਵਾਂ।
ਤੁਸੀਂ ਆਹ ਚੈੱਕ ਕਰੋ ਵੀ ਇਹ ਉਹ ਬੰਦਾ ਜਿਹੜਾ ਬੜਕਾ ਮਾਰਦਾ ਸੀ ਤੇ ਅੱਜ ਆਵਾਜ਼ ਹੀ ਰਹਿ ਗਈ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਉਧਰ ਦੇਖੋ ਇਸ਼ਾਰਿਆਂ ਦੇ ਨਾਲ।
ਕਿੰਨੇ ਦਾ? 50 ਰੁਪਏ ਦਾ। ਆਹ ਦੇਖੋ
ਸੋ ਆ ਤੁਸੀਂ ਦੇਖੋ 50-50 ਰੁਪਏ ਦੇ ਵਿੱਚ ਸੂਟ ਕਰਤੇ ਆ। ਪਹਿਲਾਂ ਅਸੀਂ ਕਹਿੰਦੇ ਸੀ 100-100 ਤੇ ਹੁਣ ਇੱਥੇ
ਕਿੰਨੇ ਦਾ? ਇੱਧਰ ਦੱਸੋ, ਇੱਧਰ
ਕਿੱਥੋਂ ਆਏ ਤੁਸੀਂ?
ਪਟਿਆਲੇ ਤੋਂ ਆਏ ਵੀਰੇ।
ਬਟਾਲੇ ਤੋਂ ਆਏ ਹੋ। ਆ ਭਰ ਲਿਆ ਝੋਲਾ, ਕਿੱਦਾਂ ਲੱਗ ਰਿਹਾ ਕੱਪੜਾ?
ਬਹੁਤ ਵਧੀਆ ਹੈ।
ਰੇਟ ਸਹੀ ਲੱਗ ਰਿਹਾ? ਤੁਸੀਂ ਕਿੱਥੋਂ ਆਏ ਹੋ?
ਦੀਵਾਲੀਆਂ।
ਦੀਵਾਲੀ ਤੋਂ ਆਏ ਹੋ। ਕਿੱਦਾਂ ਰੇਟ ਲੱਗ ਰਿਹਾ ਆ? ਕਿੰਨੇ ਦਾ ਸੂਟ ਆ ਇਹ?
ਇਹ ਹਜੇ ਪਤਾ ਨਹੀਂ ਕੀਤਾ ਹੈਗਾ।
50 ਰੁਪਏ ਦਾ।
50 ਰੁਪਏ ਦਾ ਸੂਟ ਕਦੇ ਸੁਣਿਆ ਤੁਸੀਂ ਉਦਾਂ?
ਨਹੀਂ ਭਰਾਵਾ।
50 ਰੁਪਏ ਦਾ ਸੂਟ ਤੁਸੀਂ 50 ਰੁਪਏ ਦਾ ਸੂਟ ਲੈ ਕੇ ਜਾ ਰਹੇ ਆ। ਹਾਂ ਭਾਈ, ਕਿੱਥੋਂ ਆਏ ਹੋ?
ਹਾਂਜੀ ਭਾਜੀ, ਹਾਂਜੀ, ਮੈਂ ਟਾਂਡੇ ਤੋਂ ਆਏ ਜੀ।
ਟਾਂਡੇ ਤੋਂ ਆਏ ਹੋ।
ਕਿੰਨੀ ਵਾਰੀ ਆਇਆ ਪੁੱਛ,
ਹਾਂਜੀ ਹਾਂਜੀ ਹਾਂਜੀ, ਮੈਂ ਦੋ ਵਾਰੀ ਆ ਗਿਆ ਜੀ।
ਕਿੰਨੀ? ਦੋ ਵਾਰੀ ਆ ਚੁੱਕੇ ਹੋ ਇਹਨਾਂ ਦਿਨਾਂ ਦੇ ਵਿੱਚ ਵਿੱਚ ਹੀ।
ਹਾਂਜੀ ਹਾਂਜੀ ਹਾਂਜੀ, ਆ ਪਰਸੋਂ ਚੌਥਾ ਆਇਆ ਮੈਂ ਇੱਕ ਵਾਰੀ।
ਕਿੰਨੇ ਦਾ ਸੂਟ?
ਸੂਟ 50 ਰੁਪਏ ਦਾ ਇੱਕ ਹੈ ਜੀ।
ਸੂਟ 50 ਰੁਪਏ, ਬਹੁਤ ਵਧੀਆ ਸੂਟ ਆ ਜੀ, ਨਜ਼ਾਰਾ।
ਜੈਕਟ ਕਿੰਨੇ ਦੀ?
50 ਰੁਪਏ ਦਾ ਸੂਟ।
50 ਰੁਪਏ ਦਾ ਜੀ, ਕਮਾਲ ਹੀ ਹੋ ਗਈ ਜੀ।
50 50 ਰੁਪਏ, 50 ਰੁਪਏ, 50 ਰੁਪਏ ਜੀ।
ਅਸੀਂ ਤਾਂ ਆਪ ਹੈਰਾਨ।
ਆਹ ਦੇਖੋ ਪੂਰੇ ਪੰਜਾਬ ਦਾ ਧਮਾਕਾ ਆ, 50-50 ਰੁਪਏ ਸੂਟ ਦੇ ਰਹੇ ਆ।
ਇਹ ਲੈ ਲੈ ਜੀ, ਲੈ ਜੀ, ਇਹ ਮੇਰੇ ਸੂਟ ਹੈ ਜੀ।
ਇਹ ਲੈ ਇਹਨਾਂ ਦੇ ਸੂਟ ਆ ਜੀ ਇਹ 50-50 ਰੁਪਏ ਚ।
50 ਰੁਪਏ ਜੈਕਟ, 50 ਰੁਪਏ।
ਜੈਕਟ ਵੀ 50 ਰੁਪਏ ਚ। ਆਹ ਵੱਡੀ ਫੈਕਟਰੀ 'ਚ ਚੱਲ ਜਾਓ, ਉੱਥੇ ਵੀ 400-500 ਦੀ ਜੈਕਟ ਆ, ਪਰ ਬਾਬੇ ਦੇ ਹੱਟੀ ਤੇ 50 ਰੁਪਏ ਚ। ਆਹ ਤੁਸੀਂ ਦੇਖ ਲਓ ਸਾਰੇ ਪਾਸੇ 50-50 ਰੁਪਏ ਦੇ ਰਹੇ ਆ। ਛੇਤੀ ਆ ਜਾਓ। ਆਹ ਦੇਖੋ, ਆਹ ਜੈਕਟ ਚੈੱਕ ਕਰ ਲਓ, 500 ਰੁਪਈਆ ਬਾਜ਼ਾਰ ਦਾ ਰੇਟ, ਬਾਬੇ ਦੇ ਹੱਟੀ ਤੇ 50 ਰੁਪਏ। 50 ਰੁਪਏ ਦੀ ਆਹ ਜੈਕਟ ਵੀ ਇੱਥੇ ਦੇਈ ਜਾਂਦੇ ਆ। ਦਿਨ ਥੋੜੇ ਆ, 10 ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾਓ। 10 ਤਰੀਕ ਨੂੰ ਦੁਕਾਨ ਕਰ ਦੇਣੀ ਆ ਬੰਦ, ਉਸ ਤੋਂ ਬਾਅਦ ਜਾਣਾ ਹੈ ਜਲੰਧਰ, ਜਿੱਥੇ ਫੇਰੇ ਕਰਨੇ। ਤੁਸੀਂ ਕਿੱਥੋਂ ਆਏ ਹੋ?
ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਆਏ ਹੋ। 50 ਰੁਪਏ ਦਾ ਸੂਟ ਦੇ ਰਹੇ ਆ, ਲੈ ਲਿਆ ਤੁਸੀਂ?
ਹਾਂਜੀ।
ਕਦੇ ਸੁਣਿਆ ਸੀ 50 ਰੁਪਏ ਦਾ ਸੂਟ ਮਿਲੂਗਾ?
ਇੱਧਰ ਹਾਂਜੀ,
ਹਾਂਜੀ,
ਕਿੱਥੋਂ ਆਏ ਹੋ?
ਅਸੀਂ ਜੀ ਸਮਰਾਵਾਂ ਤੋਂ।
ਸਮਰਾਵਾਂ ਤੋਂ। ਗਰਮੀ ਪੂਰੀ ਆ। ਆ 50 ਰੁਪਏ ਦਾ ਸੂਟ ਲਿਆ ਤੁਸੀਂ?
ਹਾਂਜੀ, ਠੀਕ ਹੈ।
ਕੋਈ ਕਿਤੇ ਮਿਲ ਜੂ 50 ਰੁਪਏ ਦਾ ਸੂਟ?
ਨਹੀਂ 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 ਨਹੀਂ, ਕਿਤੋਂ ਨਹੀਂ ਮਿਲਣਾ ਜੀ।
ਦੱਸੋ ਜਿਹੜੇ ਲੋਕ ਅਜੇ ਨਹੀਂ ਆਏ ਉਹਨਾਂ ਨੂੰ ਦੱਸੋ ਵੀ ਇੱਥੇ ਕੀ ਫਾਇਦਾ ਹੋ ਰਿਹਾ।
ਬਹੁਤ ਵਧੀਆ। ਨਹੀਂ ਨਹੀਂ ਜੀ, ਬਹੁਤ ਫਾਇਦਾ, ਬਹੁਤ ਵਧੀਆ ਆ ਜੀ, ਬਹੁਤ ਵਧੀਆ।
ਆਹ ਦੇਖੋ 50-50 ਰੁਪਏ ਦੇ ਸੂਟ ਆ, ਜਿੰਨਾ ਚੱਕਣਾ ਮਾਲ ਚੱਕ ਲਓ। ਬਾਬਾ ਜੀ 50 ਰੁਪਏ ਦੇ ਦਈ ਜਾਂਦੇ, ਇੱਧਰ ਵੀ ਦੱਸੋ ਨਾ ਕੀ ਕੀ ਫਾਇਦਾ ਹੋ ਰਿਹਾ।
ਇੱਧਰ ਆਪਾਂ ਵੱਡੀ ਸੇਲ ਲਾਤੀ ਹੈ।
ਹਾਂਜੀ।
ਆ ਭਾਜੀ ਜਿੰਨੇ ਸੂਟ ਹੈ
ਹਾਂਜੀ।
800 1000 ਰੁਪਏ ਦਾ ਸੂਟ।
ਹਾਂਜੀ।
ਆ ਲਓ, ਆ ਲਓ, ਆ ਦੇਖੋ, ਆ ਲਓ ਪਿਓਰ ਨੈਚੁਰਲ ਕਰੇਪ ਦੇ ਸੂਟ।
ਆਹ ਦੇਖੋ।
ਭਾਜੀ ਆ ਫੜੋ ਭਾਈ, ਗਲਾ ਹੀ ਬੰਦ ਆ, ਕੀ ਕਰੀਏ ਹੁਣ, ਤੁਸੀਂ ਬੁਲਾਉਂਦੇ ਹੋ, ਕੀ ਕਰੀਏ ਭਾਜੀ?
ਭਲਾ।
ਆਪਾਂ 1000 ਰੁਪਏ ਦੇ ਤਿੰਨ ਕਰਤੇ ਆ, 1000 ਰੁਪਏ ਦੇ ਤਿੰਨ,
ਅੱਛਾ, ਆਹ ਦੇਖੋ, 1000, 1100, 1200 ਦਾ ਬਾਜ਼ਾਰ ਜਿਹੜਾ ਇੱਕ ਸੂਟ ਆ, ਇੱਥੇ 1000 ਦੇ ਤਿੰਨ ਕਰਤੇ ਆ। 333 ਰੁਪਏ ਦਾ ਸੂਟ ਲੈ ਗਿਆ। ਬਾਈ, ਕਿੱਥੋਂ ਆਏ ਹੋ?
ਅਸੀਂ ਆਏ ਕਰਤਾਰਪੁਰ ਤੋਂ।
ਕਰਤਾਰਪੁਰ ਤੋਂ। ਬੈਗ ਭਰ ਲਿਆ?
ਹਾਂਜੀ ਹਾਂਜੀ, ਭਰ ਲਿਆ ਜੀ ਬੈਗ।
50-50 ਰੁਪਏ ਦੇ ਸੂਟ ਦੇ ਰਹੇ ਆ। 1000 ਵਾਲਾ ਸੂਟ 1000 ਦੇ ਤਿੰਨ ਦੇਈ ਜਾਂਦੇ, ਫਾਇਦੇ ਹੋ ਰਹੇ ਆ?
ਹਾਂਜੀ ਹਾਂਜੀ, ਫਾਇਦਾ ਹੋ ਰਿਹਾ ਜੀ।
ਘਰ ਲਈ ਲੈ ਕੇ ਚੱਲੇ ਕੱਪੜਾ ਕਿ ਕੰਮ ਕਰਦੇ ਹੋ?
ਕੰਮ ਕਰਦੇ ਕੱਪੜਿਆਂ ਦਾ।
ਅੱਛਾ, ਫਾਇਦਾ ਹੋ ਰਿਹਾ ਇੱਥੇ?
ਹਾਂਜੀ।
ਦੱਸ ਦਿਓ ਜਿਹੜੇ ਕਸਟਮਰ ਹਜੇ ਨਹੀਂ ਆਏ ਬਈ 10 ਤਰੀਕ ਤੱਕ ਇਦਾਂ ਹੀ ਫਾਇਦੇ ਚੱਲ ਰਹੇ ਆ।
ਹਾਂਜੀ, ਬਹੁਤ ਅੱਛੇ ਕੱਪੜੇ ਇੱਥੋਂ ਮਿਲਦੇ ਆ ਬਾਬਾ ਜੀ ਦੀ ਹੱਟੀ ਤੋਂ। ਤੁਸੀਂ ਆ ਸਕਦੇ ਹੋ ਉਸ ਹੱਟੀ ਤੇ ਜਮਸ਼ੇਰ ਖਾਸ, ਔਰ ਬਹੁਤ ਅੱਛੀ ਕੁਆਲਿਟੀ ਦੇ ਕੱਪੜੇ ਤੁਹਾਨੂੰ ਬਾਬਾ ਜੀ ਦੇ ਸ਼ੋਰੂਮ ਤੋਂ, ਔਰ 13 ਤਰੀਕ ਨੂੰ ਜਿਹੜੀ ਆ ਦੁਕਾਨ ਉੱਪਰ ਹੋ ਰਹੀ ਆ, ਉਸ ਤੋਂ ਵੀ ਤੁਹਾਨੂੰ ਅੱਛੇ ਅੱਛੇ ਸੂਟ ਮਿਲੂਗੇ।
ਇੱਧਰ ਵੀ ਸੂਟ ਦਿਖਾ ਰਹੇ ਹੋ ਤੁਸੀਂ ਨਾ, ਆਹ ਚੈੱਕ ਕਰ ਲਓ। ਇਹ ਸੂਟ ਸਿਰਫ 1000 ਰੁਪਏ ਦੇ ਤਿੰਨ, 1000 ਦੇ ਤਿੰਨ ਸੂਟ ਆ ਜਿਹੜੇ 12-1200 ਦੇ ਮਿਲਦੇ ਆ।
1000 ਰੁਪਏ ਦੇ ਤਿੰਨ,
ਇੱਧਰ ਤੁਸੀਂ ਦੇਖ ਲਓ, ਮੰਨ ਲਓ ਸਾਰੇ ਹੀ ਪਾਸੇ ਹਾਊਸ ਬੋਲ ਆ। ਸਵੇਰ ਦੇ ਹਜੇ 9 ਵਜੇ ਆ ਤੇ ਸਵੇਰੇ ਇੰਨਾ ਰਸ਼ ਪੈ ਗਿਆ ਤੇ ਆਉਣ ਵਾਲੇ ਟਾਈਮ 'ਚ ਸ਼ਾਮ ਤੱਕ ਇਦਾਂ ਹੀ ਆ। ਬਾਪੂ ਹੱਸ ਪਿਆ। ਬਾਪੂ, ਕਿੱਥੋਂ ਆਏ ਹੋ?
ਲੁਹਾਰਾਂ ਤੋਂ।
ਹੈ?
ਲੁਹਾਰਾਂ ਤੋਂ।
ਕਿੰਨੇ ਕਿੰਨੇ ਵਾਲੇ ਸੂਟ? 50 ਰੁਪਏ ਦਾ ਸੂਟ ਲਿਆ?
50 ਵਾਲੇ, 1000 ਵਾਲੇ ਸਾਰੇ ਲਏ ਆ।
1000 ਦੇ ਤਿੰਨ ਸੂਟ ਲਏ ਆ।
ਹਾਂਜੀ।
ਇਹ ਰੇਟ ਕੋਈ ਦੇ ਦੂ ਹੋਰ ਕੋਈ?
ਨਹੀਂ ਨਹੀਂ।
ਪੱਕੀ ਗੱਲ ਆ? ਸਾਰਾ ਪੰਜਾਬ ਘੁੰਮ ਲਓ, ਰੇਟ ਹੈ ਨਹੀਂ ਨਾ ਕਿਤੇ। ਓਏ ਆਹ ਦੇਖੋ, ਪੈ ਗਿਆ ਕਿ 50 ਰੁਪਏ ਦਾ ਸੂਟ ਦਾ ਦਿੱਤਾ, 50 ਰੁਪਏ ਦਾ ਲਹਿੰਗਾ ਦੇਣ ਲੱਗੇ ਆ। ਚੱਕੋ 50 ਰੁਪਏ ਦਾ ਲਹਿੰਗਾ। ਉਹ ਲਹਿੰਗਾ ਨਹੀਂ ਰਿਹਾ ਮਹਿੰਗਾ। 5-5 ਹਜ਼ਾਰ ਦਾ ਲਹਿੰਗਾ 50 ਰੁਪਏ 'ਚ। ਚੱਕ ਲੋ ਚੱਕ, 5000 ਵਾਲਾ ਲਹਿੰਗਾ 50 ਰੁਪਏ 'ਚ ਦੇਦਾ ਬਾਬੇ ਦੀ ਹੱਟੀ ਨੇ। ਰਿਕਾਰਡ ਤੋੜ ਤੇ ਰਿਕਾਰਡ। ਕਿਸੇ ਨੇ ਚੁੰਨੀ ਚੱਕ ਲਈ, ਕਿਸੇ ਨੇ ਟੌਪ ਤੇ, ਕਿਸੇ ਨੇ ਲਹਿੰਗਾ। ਖਿਲਾਰਾ ਪੈ ਗਿਆ। 5000 ਵਾਲਾ ਲਹਿੰਗਾ ਸਿਰਫ 50 ਰੁਪਏ 'ਚ। ਆਹ ਦਿਖਾ ਦਿਓ ਕਰੀ, ਆਹ ਲਹਿੰਗਾ ਦਿਖਾ ਦਿਓ ਤੁਸੀਂ।
50 ਰੁਪਏ।
5-5, 6-6 ਹਜ਼ਾਰ ਰੁਪਏ ਰੇਟ, ਇੱਥੇ 50 ਰੁਪਏ 'ਚ ਲਹਿੰਗਾ ਵੀ ਦੇਤਾ। 50 ਰੁਪਏ ਦਾ ਲਹਿੰਗਾ, 50 ਰੁਪਏ ਦਾ ਸੂਟ, 50 ਰੁਪਏ ਦੀ ਜੈਕਟ। ਇਹ ਤਾਂ ਭਾਈ ਜਿਹਨੇ ਬਣਾਇਆ ਉਹ ਵੀ ਨਹੀਂ ਦੇ ਸਕਦਾ। ਆਹ ਦੇਖੋ, 50 ਰੁਪਏ ਲਹਿੰਗਾ ਮਿਲ ਗਿਆ।
ਹਾਂਜੀ ਹਾਂਜੀ।
ਨਹੀਂ ਮਿਲਣਾ ਨਾ 50 ਹੋਰ ਕਿਤੇ।
ਕਿਤੇ ਨਹੀਂ ਮਿਲਣਾ, ਕਿਤੇ ਮਿਲਣਾ।
50 ਰੁਪਏ ਦੀ ਤਾਂ ਕਹਿੰਦੇ ਚਾਕਲੇਟ ਵੀ ਨਹੀਂ ਆਉਂਦੀ ਅੱਜ ਕੱਲ, ਪਰ 50 ਰੁਪਏ ਦਾ ਲਹਿੰਗਾ ਦੇਤਾ। ਆਹ ਲਹਿੰਗਾ ਦਿਖਾ ਲੈਣ ਦਿਓ ਪਹਿਲਾਂ। ਆਹ ਦੇਖੋ, ਆਹ ਚੈੱਕ ਕਰ ਲਓ, 5000 ਵਾਲਾ ਲਹਿੰਗਾ 50 ਰੁਪਏ ਹੀ ਦੇਤਾ ਇਹਨਾਂ ਨੂੰ।
ਲੁਧਿਆਣੇ ਤੋਂ ਭਾਈ।
ਕਿੱਥੋਂ?
ਲੁਧਿਆਣੇ ਸੇ।
ਕਿੰਨੇ ਪੀਸ ਲਿੱਤੇ?
16 ਪੀਸ।
ਜੈਕਟਾਂ ਕਿੰਨੀਆਂ ਲਿੱਤੀਆਂ?
ਜੈਕਟਾਂ ਲਿੱਤੀ ਜੀ 15, 16।
16 ਜੈਕਟें ली।
हाँ जी।
कितने की?
50 रुपए ਦੀ ਇੱਕ।
लुधियाना होजरी है, मिलती है 50 रुपए में?
हाँ जी। नहीं मिलती है जी।
नहीं जैकेट नहीं मिलती।
नहीं मिलती है। नहीं मिलती है।
हैप्पी है, खुश है, उधर बता।
खुश है जी।
खुश है?
खुश है जी।
कितने में सारा कपड़ा ले लिया?
ये 800 का है, 1600 का पहले बिल बना हुआ है।
800 में कितना क्या क्या लिया?
16 पीस है जी।
800 में 16 पीस।
16 पीस।
ਇਹ ਦੇਖੋ,
ये है जाकटा।
ਇਹ 5-500 ਵਾਲੀਆਂ ਜੈਕਟਾਂ ਦੇਖੋ, ਤੁਸੀਂ ਪੈਕਿੰਗ ਦੇਖੋ, 5-500 ਵਾਲੀਆਂ ਜੈਕਟਾਂ 50-50 ਰੁਪਏ ਚ, 50 ਰੁਪਏ ਚ।
50-50 ਰੁਪਏ। ਖੁਸ਼ ਹੈ?
खुश है जी, हंस के दिखाया जी।
ਹੱਸ ਕੇ ਵਿਖਾ।
ਅੱਜ ਤਾਂ ਨਾ ਆਹ ਦੇਖੋ ਬਾਬਾ ਬਹਿ ਗਿਆ ਆਪਣੇ ਸੀਟ ਤੇ ਤੇ ਲੋਕਾਂ ਦੇ ਫਾਇਦੇ ਆ। ਆਹ ਦੇਖੀ ਚਲੋ ਨਾਲ ਨਾਲ। ਸੋ ਜੀ ਲੋਕ ਅੱਜ ਦੂਰੋਂ ਦੂਰੋਂ ਆਏ ਆ। ਪਹਿਲਾਂ 100-100 ਰੁਪਏ ਦਾ ਸੂਟ ਸੀ, ਅੱਜ 50-50 ਰੁਪਏ ਦਾ ਸੂਟ ਕਰਤਾ। ਬਾਈ ਕਿੱਥੋਂ ਆਇਆ ਤੂੰ?
ਮੈਂ ਭਾਜੀ ਆਪਣੇ ਕਪੂਰਥਲੇ ਤੋਂ।
ਕਪੂਰਥਲੇ ਤੋਂ ਆਏ ਹੋ। ਕਿੰਨੇ ਸੂਟ ਲਏ ਅੱਜ?
ਭਾਜੀ 20 25 25 ਸੂਟ ਆ।
25 ਸੂਟ। 25 ਸੂਟ ਲਏ ਕਿੰਨੇ ਦੇ ਆ?
ਇਹ ਭਾਜੀ 3600 ਰੁਪਏ ਦੇ।
3600 ਰੁਪਏ ਦੇ 25 ਸੂਟ ਲੈ ਲਏ ਆ।
ਹਾਂਜੀ।
ਆਹ ਦੇਖੋ, ਸੋ ਬਾਬੇ ਦੀ ਹੱਟੀ ਦੇ ਆਹ ਬਿੱਲ ਸਾਨੂੰ ਅਸੀਂ ਦਿਖਾਈ ਜਾਂਦੇ ਆ, ਕਸਟਮਰ ਇੱਥੇ ਬੈਠੇ ਆ, 25 ਸੂਟ 3600 ਰੁਪਏ ਦੇ ਲੈ ਲਏ।
ਆਹ ਕਸਟਮਰ ਆਹ ਪਠਾਨਕੋਟ ਤੋਂ।
ਬਾਬਾ ਜੀ ਇਹ ਤੁਸੀਂ ਕਿੱਥੋਂ?
ਮੈਂ ਕਪੂਰਥਲੇ ਤੋਂ।
ਕਪੂਰਥਲਾ।
ਪਠਾਨਕੋਟ ਭਾਜੀ।
ਆਪਾਂ
ਵੱਡੇ ਵੀਰ, ਇਹ ਦੱਸ, ਸੂਟ ਪੂਰੇ ਦਿੱਤੇ ਆ ਨਾ?
ਹਾਂਜੀ ਹਾਂਜੀ ਭਾਜੀ ਪੂਰੇ।
ਕੱਪੜਾ ਪੂਰਾ ਹੈ ਨਾ?
ਹਾਂਜੀ ਭਾਜੀ ਪੂਰਾ।
ਜੈਕਟਾਂ 50-50 ਰੁਪਏ ਮਿਲੀਆਂ।
ਹਾਂਜੀ ਹਾਂਜੀ, ਨਜ਼ਾਰਾ ਆ ਗਿਆ ਜੀ ਪੂਰਾ।
ਦੁਕਾਨ ਬੰਦ ਕਰਦੇ ਪਏ ਆਪਾਂ, ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦੋ।
ਬਾਈ।
ਓਕੇ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ।
ਨਹੀਂ
ਉਹ ਸਭ ਤੋਂ ਬੜੇ ਵਧੀਆ ਕੱਪੜੇ ਮਿਲੇ ਆ ਤੇ ਜਿੱਦਾਂ ਦੇ ਸਾਨੂੰ ਚਾਹੁੰਦੇ ਸੀ ਸਾਨੂੰ ਉਦਾਂ ਦੇ ਹੀ ਮਿਲੇ।
ਐਦਾਂ ਸਸਤਾ ਕੱਪੜਾ ਕੋਈ ਦੇ ਦੂ ਹੋਰ ਕੋਈ?
ਨਹੀਂ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ
ਹੈ
ਨਹੀਂ ਜੀ ਨਹੀਂ ਭਾਜੀ, ਬਹੁਤ ਨਜ਼ਾਰਾ ਆ ਗਿਆ ਭਾਈ।
ਨਹੀਂ।
ਤਾਂ ਹੀ ਘੁੰਮਿਆ ਇੰਸਟਾਗ੍ਰਾਮ ਤੇ ਆਈਡੀ ਦੇਖੀ ਤੁਹਾਡੀ, ਵੀਡੀਓ ਦੇਖੀ, ਤਾਂ ਕਰਕੇ ਅਸੀਂ ਆਏ।
ਹਾਂ ਬਾਈ, ਤੁਸੀਂ ਕਿੱਥੋਂ ਆਏ ਹੋ?
ਲੁਧਿਆਣੇ ਤੋਂ ਵੀਰੇ।
ਲੁਧਿਆਣੇ ਤੋਂ। ਆਹ ਦੇਖੋ ਬਿੱਲ ਵੀ ਦੇ ਰਹੇ ਆ ਤੇ ਨਾਲ ਸੂਟ ਵੀ ਦੇ ਰਹੇ ਆ, ਰੇਟ ਵੀ। ਲੁਧਿਆਣਾ, ਪਠਾਨਕੋਟ, ਮੋਗਾ, ਕਪੂਰਥਲਾ।
ਕਪੂਰਥਲਾ।
ਆਪਾਂ ਅੱਛਾ,
ਆਪਾਂ ਕਪੂਰਥਲੇ ਭਾਈ ਦੇ ਨਾਲ ਹੀ ਆ।
ਇਕੱਠੇ ਹੀ ਅਸੀਂ ਸਾਰੇ।
ਆਹ ਤੁਸੀਂ ਚੈੱਕ ਕਰ ਲਓ, 50-50 ਰੁਪਏ ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ 50 ਰੁਪਏ ਦਾ।
ਅਸੀਂ ਨੂਰ ਮਹਿਲ ਤੋਂ।
ਨੂਰ ਮਹਿਲ ਤੋਂ 50 ਰੁਪਏ ਲਹਿੰਗਾ ਮਿਲ ਗਿਆ, ਸੂਟ ਮਿਲਿਆ 50 ਰੁਪਏ ਦਾ।
50 ਰੁਪਏ ਲਹਿੰਗਾ, ਸੂਟ ਵੀ 50 ਰੁਪਏ ਦਾ।
ਹੋਰ ਕੀ ਕੀ ਲੈ ਲਿਆ?
ਬਸ ਸੂਟ ਖਰੀਦੇ, ਚੁੰਨੀਆਂ ਲੈ ਲਈਆਂ ਆ।
ਆਹ ਕੋਈ ਮਾਈ ਦਾ ਲਾਲ ਦੇ ਦੂ 50 ਰੁਪਏ ਚ? ਪੱਕੀ ਗੱਲ ਆ?
ਪੱਕੀ ਗੱਲ।
500 ਚ ਵੀ ਨਹੀਂ ਕਿਸੇ ਦੇਣਾ ਵੈਸੇ, 1000 ਚ ਵੀ ਨਹੀਂ ਦੇਣਾ।
ਹਾਂਜੀ, 50 ਰੁਪਏ ਦਾ।
5-6 ਹਜ਼ਾਰ ਵਾਲੀ ਚੀਜ਼ 50 ਰੁਪਏ ਚ ਦੇਤੀ ਹੈ ਵੀ। 50 ਰੁਪਏ ਦਾ ਲਹਿੰਗਾ ਬਾਬੇ ਨੇ ਪਾਤਾ ਮੀਂਹ ਲਹਿੰਗਿਆਂ ਦਾ। ਫੜ ਲਓ, ਫੜ ਲਓ, ਫੜ ਲਓ, ਫੜ ਲਓ। ਕੁੱਕੜਾਂ ਵਾਂਗ ਲੜਾਈ ਹੋ ਗਈ ਲਹਿੰਗਿਆਂ ਦੇ ਪਿੱਛੇ। ਕੋਈ 50 ਰੁਪਏ ਦਾ ਸੂਟ, ਕੋਈ 50 ਦਾ ਲਹਿੰਗਾ। ਚੱਕ ਲਓ ਚੱਕ। ਉਧਰ ਦੇਖੋ ਬਾਬੇ ਵੱਲ, ਉਹ ਗੌਣ ਵੀ 50 ਰੁਪਏ ਚ, ਉਹ ਗੌਣ ਵੀ 50 ਰੁਪਏ ਚ, 50 ਰੁਪਏ ਚ ਗੌਣ ਦੇਤਾ, ਜਿਹੜਾ 2500 3000 ਦਾ ਬਾਜ਼ਾਰ ਦਾ ਰੇਟ ਆ।
50 ਰੁਪਏ ਦਾ।
ਫੜ ਲਓ, ਜਿਹਨੇ ਲੈ ਲਿਆ ਲੈ ਲਿਆ, ਜਿਹੜਾ ਰਹਿ ਗਿਆ ਰਹਿ ਗਿਆ ਵੀ ਲੈ ਜਾਓ। 10 ਅਗਸਤ ਤੱਕ ਏਦਾਂ ਹੀ ਫਾਇਦੇ ਹੋਣੇ ਆ। ਲੜਾਈ ਹੋ ਗਈ, ਲੜ ਪਈਆਂ ਬੁੜੀਆਂ, ਲੜ ਪਈਆਂ। ਓਏ ਆਹ ਦੇਖੋ ਲਹਿੰਗੇ ਦੇ ਪੰਗੇ ਪਾ ਦੇ ਭਰਾਵਾ। ਉਹ ਦੇਖਿਓ ਕਿਤੇ ਆਪਣੇ ਸੱਟ ਨਾ ਲਵਾ ਲਿਓ। ਬਾਬਾ ਜੀ, ਬਾਬਾ ਜੀ, ਹੈਲੋ। ਉਹ ਲਹਿੰਗੇ ਨੇ ਲੜਾਈ ਪਾਤੀ ਲਹਿੰਗੇ ਆ।
ਆਹ ਦੇਖੋ ਤੁਸੀਂ ਕਿੱਡੇ ਵੱਡੇ ਫਾਇਦੇ, ਲਹਿੰਗੇ, ਗੌਨ, ਸ਼ਰਾਰੇ, ਗਰਾਰੇ, ਸੂਟ 50-50 ਰੁਪਏ ਚ। ਉਧਰ ਬਾਬੇ ਵੱਲ ਦਿਖਾ ਦਿਓ ਬਾਬਾ।
50 ਰੁਪਏ, 50 ਰੁਪਏ, 50 ਰੁਪਏ।
ਹਾਂਜੀ ਬਾਬਾ ਜੀ। ਸੋ ਦੇਖੋ ਲੋਕਾਂ ਨੇ ਕਲਾਵੇ ਭਰ ਲਏ, ਕਲਾਵੇ ਸੂਟਾਂ ਦੇ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਬੈਗ ਭਰ ਲਏ ਵੱਡੇ ਵੱਡੇ, ਗੱਡੀਆਂ ਦੀਆਂ ਡਿੱਗੀਆਂ ਭਰ ਲਈਆਂ ਲੋਕਾਂ ਨੇ, ਕਿਉਂਕਿ ਜੋ ਰੇਟ ਬਾਬੇ ਦੀ ਹੱਟੀ ਨੇ ਦੇਤਾ ਇਹ ਨਹੀਂ ਦੇਣਾ ਕਿਸੇ ਨੇ। ਬਾਬਾ ਜੀ 10 ਤਰੀਕ ਤੱਕ ਇਦਾਂ ਹੀ ਚੱਲੂ ਨਾ ਕੰਮ?
10 ਤਰੀਕ ਤੱਕ ਦੁਕਾਨ ਇੱਥੇ ਹੈ, ਸਾਰੇ ਸੂਟ 50 ਰੁਪਏ ਹੈ। 10 ਤਰੀਕ ਤੱਕ ਜਦੋਂ ਮਰਜ਼ੀ ਆ ਜਾਓ, ਲੈ ਜਾਓ। ਸਟਾਕ ਬਹੁਤ ਪਿਆ, 50 ਰੁਪਏ ਲੈ ਜਾਓ। 13 ਤਰੀਕ ਨੂੰ ਸਾਰੇ ਜ਼ਰੂਰ ਆਣਾ ਨਵੀਂ ਦੁਕਾਨ ਤੇ ਆਸ਼ੀਰਵਾਦ ਦੇਣ ਲਈ।
13 ਅਗਸਤ ਨੂੰ ਬੱਸ ਅੱਡੇ ਸਾਹਮਣੇ ਬਾਬੇ ਦੀ ਹੱਟੀ ਦੀ ਓਪਨਿੰਗ ਹੋ ਜਾਣੀ ਆ, ਉੱਥੇ ਆ ਜਾਓ ਤੇ ਲੈ ਜਾਓ। ਆਹ ਤੁਸੀਂ ਚੈੱਕ ਕਰ ਲਓ, 50-50 ਰੁਪਏ 'ਚ ਲਹਿੰਗਾ ਦੇਤਾ, 50 ਰੁਪਏ 'ਚ ਡਰੈਸ ਦੇਤੀ, 50 ਰੁਪਏ 'ਚ ਸੂਟ ਦੇਤਾ। ਸੋ ਇਹੋ ਜਿਹੇ ਰੇਟ ਨਹੀਂ ਕਿਸੇ ਨੇ ਦੇਣੇ, ਜੇ ਦੇਣੇ ਆ ਤਾਂ ਬਾਬੇ ਦੀ ਹੱਟੀ ਦੇਣੇ ਆ। ਉਹ ਕੰਬਲ ਕੀ ਕੀ ਰੇਟ ਦਾ?
ਭਾਜੀ ਕੰਬਲ ਆਹ ਦੇਖੋ ਕੰਬਲ,
ਇਹ ਕੰਬਲ ਕਿੰਨੇ ਦਾ?
ਆਹ ਕੰਬਲ ਬਾਜ਼ਾਰ 'ਚ 500 ਰੁਪਏ ਦਾ, ਇੱਥੇ 100 ਰੁਪਏ ਦਾ।
ਹਾਂਜੀ, 100 ਰੁਪਏ ਦਾ ਕੰਬਲ, 500 600 ਵਾਲਾ ਕੰਬਲ 100 ਰੁਪਏ 'ਚ। ਉਧਰ ਦੇਖੋ ਜਿੱਦਾਂ ਜਿੱਦਾਂ ਦਿਨ ਅੱਗੇ ਆਈ ਜਾਂਦਾ, ਲੋਕ ਵਧੀ ਜਾਂਦੇ ਆ, ਰਸ਼ ਵਧੀ ਜਾਂਦਾ। ਇੱਧਰ ਬੈਗ ਦਿਖਾ ਕਾਕਾ ਜੀ, ਇੱਧਰ ਦਿਖਾਓ। ਆਹ ਦੇਖੋ ਵੱਡੇ ਵੱਡੇ ਬੈਗ, ਹਰੇਕ ਦੇ ਹੱਥ 'ਚ ਬੈਗਾਂ ਦੇ ਬੈਗ ਭਰ ਰਹੇ, ਬੋਰੇ ਪੈਕ ਕਰ ਲਏ ਆ। ਨਵਾਂ ਕੰਮ ਸ਼ੁਰੂ ਕਰਨ ਵਾਲੇ ਰੀਸੇਲਰ ਦੁਕਾਨਦਾਰ ਸਾਰੇ ਆ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ। 10 ਅਗਸਤ ਤੱਕ ਤੁਸੀਂ ਜਮਸ਼ੇਰ ਖਾਸ ਆਉਣਾ, ਉਦੋਂ ਬਾਅਦ 'ਚ ਜਲੰਧਰ 13 ਅਗਸਤ ਨੂੰ ਸ਼ੋਰੂਮ ਓਪਨ ਹੋ ਜਾਣਾ, ਉੱਥੇ ਵੀ ਇੱਦਾਂ ਫਾਇਦੇ ਕਰਾਂਗੇ। ਕੋਈ ਤੁਸੀਂ ਜਾਣ ਕੇ ਲੈਣੀ ਤਾਂ ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ।